ਮੁਰਦਾਬਾਹ ਉਖਿਆਤ ਅਖਾਹ ਰਿਲੀਜ਼ ਕਰੋ ਰਿਲੀਜ਼ ਕਰੋ ਰਿਲੀਜ਼ ਕਰੋ ਉਖਿਆਤ ਅਖਾਹ ਰਿਲੀਜ਼ ਕਰੋ ਰਿਲੀਜ਼ ਕਰੋ ਰਿਲੀਜ਼ ਕਰੋ ਮੇਜਰ ਟੋਤੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਪੰਜਾਬ ਸਰਕਾਰ ਮੁਰਦਾਬਾਹ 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 ਟ੍ਰਾਂਸਪੋਰਟ ਮੰਤਰੀ ਮੁਰਦਾਬਾਹ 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 ਡੀਐਸਟੀ ਪੰਜਾਬ ਮੁਰਦਾਬਾਹ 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 ਸਤਿਯਾਕਾ ਜੀ ਤੁਸੀਂ ਦੇਖ ਰਹੇ ਹੋ ਸੱਚ ਬੋਲਦਾ ਨਿਊਜ਼ ਮੈਪਲ ਕਰਨ ਕਾਲ タルਸ਼ੀਲ ਮੁਖਤਿਆਰ ਸਾਹਿਬ ਤੋਂ ਅੱਜ ਅਸੀਂ ਪਹੁੰਚਾ ਜੀ બસ ਅੱਡਾ ਸ਼੍ਰੀ ਮੁਖਤਸਰ ਸਾਹਿਬ ਵਿਖੇ ਜਿੱਥੇ ਕਿ ਰੋਡਵੇਜ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਗਈ ਆ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੀਆਂ ਤਨਖਾਹਾਂ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਲੰਬੇ ਸਮੇਂ ਤੋਂ ਉਹਨਾਂ ਦੀ ਜਿਹੜੀਆਂ ਤਨਖਾਹਾਂ ਰੁਕੀਆਂ ਨੇ ਉਹਨਾਂ ਨੂੰ ਲੈ ਕੇ ਅੱਜ ਦਾ ਇਹਨਾਂ ਨੇ ਰੋਸ ਜਿਹੜਾ ਧਰਨਾ ਬੱਸ ਅੱਡੇ ਤੇ ਆਵਾਜਾਈ ਠੱਪ ਕਰਕੇ ਦੇਖਿਆ ਜਾਵੇ ਕਿ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ ਕਿ ਜਿੰਨੇ ਕਾਊਂਟਰ ਸੀ ਸਾਰੇ ਦੇ ਸਾਰੇ ਖਾਲੀ ਪਏ ਆ ਬੱਸ ਅੱਡੇ ਤੇ ਇੱਕ ਵੀ ਬੱਸ ਕਾਊਂਟਰ ਤੇ ਨਹੀਂ ਲੱਗੀ ਆਲੇ-ਦੁਆਲੇ ਇਧਰ ਉਧਰ ਬਸਾਂ ਦੇਖਣ ਨੂੰ ਮਿਲਦੀਆਂ ਔਰ ਤੁਹਾਡੇ ਨਾਲ ਰੂਬਰੂ ਗੱਲਬਾਤ ਕਰਾਉਣੇ ਆ ਰੋਡਵੇਅ ਦੇ ਕਾਮਿਆਂ ਦਾ ਕੀ ਕਹਿਣਾ ਹੈ ਇਹਦੇ ਬਾਰੇ ਅੱਜ ਬਸ ਸਟੈਂਡ ਬੰਦ ਕੀਤੇ ਜੀ ਸਾਡੇ ਮਲਾਜ਼ਮਾਂ ਦੀਆਂ ਤਨਖਾਹਾਂ ਇੱਕ ਮਹੀਨਾ ਹੋ ਗਿਆ ਜੀ ਹਜੇ ਤੱਕ ਸਰਕਾਰ ਨੇ ਤਨਖਾਹਾਂ ਨਹੀਂ ਦਿੱਤੀਆਂ ਜੀ 6-7 ਡਿਪੂ ਪੈਂਡਿੰਗ ਆ ਜੀ ਉਹਨਾਂ ਦੀ ਰੋਜ਼ਵਜੋ ਅੱਜ ਸੈਂਟਰ ਬੋਰਡ ਦੇ ਹੁਕਮ ਤੇ ਬਸ ਸਟੈਂਡ ਬੰਦ ਕੀਤੇ ਗਏ ਆ ਜੀ ਸਰਕਾਰ ਰਿਹਾ ਜੀ ਕੋਈ ਦੱਸਦਾ ਤੋਂ ਨਹੀਂ ਜਾਣ ਬੁੱਝ ਕੇ ਸਰਕਾਰ ਖਰਾਬ ਕਰ ਰਹੀ ਹੈ ਜੀ ਸਾਡੇ ਕੋਲੇ ਬਜਟ ਹੈ ਨਹੀਂ ਸਾਡੇ ਕੋਲੇ ਉਹ ਹੈ ਨਹੀਂ ਜੀ 프리 ਮਹਿਲਾਵਾਂ ਦੇ ਸਫਰ ਦੇ ਪੈਸੇ ਨਹੀਂ ਆ ਰਹੇ ਜੀ ਉਹ ਨਹੀਂ ਹੋ ਰਿਹਾ ਜੀ ਇਹ ਜਿਹੜਾ ਕੋਈ ਸਰਕਾਰ ਦੇ ਰਹੀ ਹੈ ਜੀ ਸਾਡਾ ਕੀ ਕਸੂਰਾ ਜੀ ਅਸੀਂ ਕੰਮ ਕਰਦੇ ਆਂ ਦਿਨ ਰਾਤ ਕੋਰੋਨਾ ਦੇ ਰਹਿੰਦੇ ਆ ਜੀ ਸਰਕਾਰ ਜਾਣ ਬੁੱਝ ਕੇ ਤਨਖਾਹ ਨਹੀਂ ਦੇ ਰਹੀ ਜੀ ਖਰਾਬ ਕਰ ਰਹੀ ਹੈ ਗ੍ਰਾਸਮੈਂਟ ਪ੍ਰਸ਼ਾਸਨ ਕਹਿ ਰਹੀ ਸਾਡੇ ਕੋਲੇ ਪੈਸੇ ਹੈ ਨਹੀਂ ਜੀ ਬਜਟ ਨਹੀਂ ਆਇਆ ਜੀ ਉਹ ਨਹੀਂ ਹੈਗਾ ਬਾਨੇ ਆ ਜੀ ਜਿਵੇਂ ਖੜੇ ਕੜਾਈ ਬਾਨੇ ਆ ਜੀ ਇਹਨਾਂ ਕੋਲੇ ਦੇਣ ਲੈਣ ਨੂੰ ਸਰਕਾਰਾਂ ਕੋਲੇ ਕੁਝ ਨਹੀਂ ਹੈ ਜੀ ਵੱਡੇ ਵਾਦੇ ਵੱਡੇ ਵੱਡੇ ਕਰਕੇ ਆਉਂਦੀਆਂ ਕਿ ਜੇ ਵੇ ਅਸੀਂ ਉਹ ਕਰ ਦਾਂਗੇ ਇੰਨੀਆਂ ਨੌਕਰੀਆਂ ਪੱਕੀਆਂ ਦੇ ਦਿਆਂ ਉਹ ਦੇ ਦਿਆਂ ਕੁਝ ਵੀ ਨਹੀਂ ਕਰ ਰਹੀ ਸਰਕਾਰ ਦੇ ਪੱਲੇ ਕੱਖ ਨਹੀਂਗਾ ਜੀ ਕਿੰਨੇ ਸਮੇਂ ਤੋਂ ਇੱਕ ਮਹੀਨਾ ਹੋ ਗਈ ਸਾਡੀ ਤਨਖਾਹ ਨਹੀਂ ਪਈ ਜੀ ਇਹੀ ਮੰਗ ਕਰਦੇ ਆ ਜੀ ਇਹੀ ਕੰਮ ਕਰਦੇ ਆ ਸਾਨੂੰ ਸਮੇਂ ਸਿਰ 20 ਤਰੀਕ ਤੋਂ 20 ਤਰੀਕ ਤੱਕ ਸਾਡਾ ਮਹੀਨਾ ਹੁੰਦਾ ਜੀ 1 ਤਰੀਕ ਨੂੰ ਸਾਨੂੰ ਤਨਖਾਹ ਦਿੱਤੀ ਜਾਵੇ ਜੀ ਇਹੀ ਮੰਗ ਕਰਦੇ ਆ ਸਰਕਾਰ ਤੋਂ ਜੀ ਕੋਈ ਮੰਗ ਨਾ ਮਿਲ ਅਗਲਾ ਸੰਘਰਸ਼ ਆ ਜੀ ਅੱਜ ਅਸੀਂ ਬੱਸ ਸਟੈਂਡ ਬੰਦ ਕੀਤੇ ਆ ਕੱਲ ਨੂੰ ਬੱਸਾਂ ਦਾ ਚੱਕਾ ਜਾਮ ਕਰਕੇ ਇਸੇ ਤਰ੍ਹਾਂ ਹੀ ਸਾਰੇ ਰੋਡ ਬਲੌਕ ਕਰਾਂਗੇ ਜੀ ਮੇਰਾ ਨਾਮ ਮੇਰਾ ਨਾਮ ਪਰ ਤਰਸੇਮ ਸਿੰਘ ਆ ਮੈਂ ਡਿਪੂ ਚੇਅਰਮੈਨ ਆ ਪਣਾਬਸੂਰਨ ਤੋਂ ਜਿਹੜੀ ਅੱਜ ਇਹ ਗੇਟ ਜਿਹੜੇ ਅੱਜ ਬਸ ਸਟੈਂਡ ਤੇ ਬੰਦ ਕੀਤੇ ਗਿਆ ਇਹਦਾ ਮੁੱਖ ਕਾਰਨ ਇਹ ਆ ਕਿ 21 ਦਸੰਬਰ 2024 ਤੋਂ ਲੈ ਕੇ 20 ਜਨਵਰੀ 2025 ਨੂੰ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ ਉਹਨਾਂ ਦਾ ਇੱਕ ਮਹੀਨਾ ਪੂਰਾ ਹੋ ਜਾਂਦਾ ਜਿਹਦੀ ਤਨਖਾਹ ਦੀ ਰਹਿ ਗਈ ਹਰ ਮਹੀਨੇ 5 ਜਾਂ 6 ਤਰੀਕ ਤੱਕ ਜਿਹੜੀ ਯਕੀਨੀ ਹੁੰਦੀ ਆ ਪਰ ਇਸ ਵਾਰੀ ਕੀ ਕੀਤਾ ਨਾ ਇਹਦਾ ਠੇਕੇਦਾਰ ਆਊਟਸੋਰਸ ਆ ਉਹਦਾ ਵੀ ਸਰਕਾਰ ਦੇ ਨਾਲ ਹਫਤੇ ਵਿੱਚ ਕੋਈ ਰਫੜਾ ਹੋਣ ਕਰਕੇ ਜਾਂ ਠੇਕੇਦਾਰ ਨੂੰ ਬਲੈਕਲਿਸਟ ਕੀਤਾ ਗਿਆ ਉਹਦੇ ਕਰਕੇ ਜਿਹੜੇ ਮੁਲਾਜ਼ਮਾਂ ਕਰਮਚਾਰੀ ਦੀ ਤਨਖਾਹ ਹੈਗੀ ਆ ਉਹ 21 ਦਸੰਬਰ 2024 ਤੋਂ ਲੈ ਕੇ ਅੱਜ 20 ਫਰਵਰੀ 2025 ਹੋ ਗਈ ਹੈ ਕਹਿਣ ਦਾ ਮਤਲਬ ਕਿ 2 ਮਹੀਨੇ ਪੂਰੇ ਹੋ ਗਏ ਪਰ ਇੱਕ ਵੀ ਜਿਹੜੀ ਤਨਖਾਹ ਵੀ ਅਜੇ ਤੱਕ ਇਹ ਰਿਲੀਜ਼ ਨਹੀਂ ਕੀਤੀ ਗਈ ਜਿਹੜੀ ਤਨਖਾਹ ਜਿਹੜੇ ਡਿਪੋਨਟ ਜਾਰੀ ਕੀਤੀ ਗਈ ਆ ਉਹਦੇ ਵਿੱਚ ਬਦੇਪਰਦਰ ਤੇ ਕਟੌਟੀਆਂ ਕੀਤੀਆਂ ਗਈਆਂ ਜੇ ਸਰਕਾਰ ਕੋਲ ਬਹਾਨਾ ਕਿ ਮੈਨੇਜਮੈਂਟ ਨਾਲ ਵਾਰ-ਵਾਰ ਗੱਲਬਾਤ ਕੀਤੀ ਗਈ ਆ ਉਹਨੂੰ ਨੋਟਿਸ ਜਾਰੀ ਕੀਤੇ ਗਏ ਆ ਤਨਖਾਹ ਦੀ ਅਦੇਗੀ ਯਕੀਨੀ ਬਣਾਈ ਜਾਵੇ ਪਰ ਵਿਭਾਗ ਉਹਨੇ ਇਸ ਗੱਲ ਤੇ ਗੌਰ ਨਹੀਂ ਕੀਤਾ ਆ ਉੱਪਰੋਂ ਇਹ ਜਵਾਬ ਆ ਰਿਹਾ ਕਿ ਜਿਹੜਾ ਫਰੀ ਸਫਰ ਦਾ ਮਹਿਲਾਵਾਂ ਦਾ ਪੈਸਾ ਜਿਹ ਬਾਲ ਮਕਾਸਵ ਵਿਭਾਗ ਵੱਲੋਂ ਜਾਰੀ ਨਹੀਂ ਕੀਤਾ ਗਿਆ ਜਦਕਿ ਵਰਕਰੇ ਮੰਗ ਕਰਦੇ ਆ ਕਿ ਸਾਨੂੰ ਲਗਾਤਾਰ 60 ਦਿਨ ਕੰਮ ਕਰਦਿਆਂ ਨੂੰ ਹੋ ਗਏ ਸਾਨੂੰ 30 ਦਿਨ ਦੀ ਤਨਖਾਹ ਦੀ ਅਦਾਇਗੀ ਕਰ ਦਿਓ 30 ਦਿਨ ਦੀ ਪੈਂਡਿੰਗ ਰੱਖ ਲਓ ਬਜਟ ਆਉਣ ਤੇ ਰਿਲੀਜ਼ ਕਰ ਦਿੱਤੀ ਜਾਵੇ ਪਰ ਕਿਤੇ ਨਾ ਕਿਤੇ ਜਿਹੜਾ ਵਿਭਾਗ ਆ ਉਹ ਬੱਸਾਂ ਨੂੰ ਜਾਣ ਬੁੱਝ ਕੇ ਵਰਕਰਾਂ ਨੂੰ ਜਿਹੜਾ ਟੌਰਚਰ ਕਰ ਰਿਆ ਉਹਨੂੰ ਤਨਖਾਹ ਨਾ ਰਿਲੀਜ਼ ਕਰਕੇ ਕਿ ਮਜਬੂਰ ਇਹ ਹੋ ਕੇ ਵਰਕ ਆਊਟ ਕਰਨਾ ਪੈ ਰਿਹਾ ਕਿ ਬੱਸਾਂ ਬੰਦ ਕਰਨੀਆਂ ਪੈ ਰਹੀਆਂ ਆ ਬਸ ਸਟੈਂਡਾਂ ਦੇ ਪ੍ਰਦਰਸ਼ਨ ਕਰਨਾ ਪੈ ਰਿਹਾ ਜਿੱਥੇ ਲੋਕਲ ਰੂਟ ਬੰਦ ਹੈ ਉਹਦੇ ਨਾਲ ਨਾਲ ਜਿਹੜੀਆਂ ਬਾਹਰਲੇ ਸਟੇਟਾਂ ਦੇ ਵਿੱਚ ਬੱਸਾਂ ਜਾਂਦੀਆਂ ਉਹ ਬੱਸਾਂ ਬੰਦ ਹੈ ਜਿਹਦੇ ਕਰਕੇ ਵਿਭਾਗ ਨੂੰ ਇੱਕ ਵੱਡਾ ਘਾਟਾ ਜਿਹੜਾ ਵਿੱਤੀ ਦੌਰ ਤੋਂ ਪੈ ਰਿਹਾ ਮੰਗ ਇਹ ਹੀ ਕਰਦੇ ਕਿ 60 ਦਿਨ ਇੱਕ ਮੁਲਾਜ਼ਮ ਨੇ ਕੰਮ ਕੀਤਾ ਇੱਕ ਦਿਹਾੜੀ ਆਪਣੇ ਕੋਲ ਡੇਲੀ ਕੰਮ ਕਰਨਾ ਆਉਂਦਾ ਸ਼ਾਮ ਨੂੰ ਆਪਾਂ 500-600 ਰੁਪਏ ਨੂੰ ਦਿੰਦੇ ਆ ਤੋਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ 60 ਦਿਨ ਤੋਂ ਇੱਕ ਵੀ ਰੁਪਿਆ ਵਿਭਾਗ ਵੱਲੋਂ ਮੁਲਾਜ਼ਮ ਦਾ ਰਿਲੀਜ਼ ਨਹੀਂ ਕੀਤਾ ਗਿਆ ਤਾ ਸਰਕਾਰ ਖੁਦ ਬੁਰੀ ਬਣਨ ਦੀ ਬਜਾਏ ਵਿਭਾਗ ਦੇ ਮੁਲਾਜ਼ਮਾਂ ਨੂੰ ਜਾਂ ਜੂਨੀਅਰ ਨੂੰ ਜਿਹੜੀ ਉਹ ਦੋਸ਼ ਦੇਣਾ ਚਾਹੁੰਦੀ ਆ ਕਿ ਜਾਣਬੁੱਝ ਕੇ ਬੱਸਾਂ ਬੰਦ ਕਰ ਰਿਆ ਪਰ ਅਸਲੀ ਤੇ ਇਹ ਆ ਕਿ 60 ਦਿਨ ਦੀ ਤਰਖਾ ਜਿਹੜੀ ਉਹ ਮਹਿਕਮਾ ਆਪਣੇ ਅੰਦਰ ਰੱਖ ਰਿਆ ਤੇ ਉਹ ਬੱਸਾਂ ਬੰਦ ਕਰਨ ਦਾ ਜਿਹੜਾ ਉਹਨਾਂ ਦਾ ਮੇਨ ਮੁੱਦਾ ਵਿਭਾਗ ਦਾ ਪ੍ਰਾਈਵੇਟ ਲੌਬੀ ਨੂੰ ਬੈਨੀਫਿਟ ਦੇਣ ਦਾ ਉਹ ਸਿਰਫ ਉਹ ਮੁਲਾਜ਼ਮਾਂ 'ਸੇ ਠਿੱਕਰ ਆ ਪੈਣ ਰਹੀ ਆ ਕਿ ਮੁਲਾਜ਼ਮ ਬੱਸਾਂ ਰੋਕ ਰਿਹਾ ਮੁਲਾਜ਼ਮ ਬੱਸਾਂ ਚਲਾ ਕੇ ਰਾਜੀ ਆ ਉਹਨਾਂ ਨੂੰ ਬੰਦ ਦਾ ਵੇਤਨ ਨਜਾਇਜ਼ ਕਟੋਕੀ ਬੰਦ ਕਰਕੇ ਬੰਦ ਦੀ ਤਰ੍ਹਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ ਤਾਂ ਮੁਲਾਜ਼ਮ ਸਾਡੇ ਕੋਲ ਪਰ ਕਿਤਨੇ ਕਿਤੇ ਮਹਿਕਮਾ ਆਰਧਸੇਲ ਦੋਸ਼ ਨਹੀਂ ਲੈ ਰਿਆ ਕਿ ਅਸੀਂ ਫਰੀ ਸਫਰ ਸਹੂਲਤ ਦਿੱਤੀ ਆ ਉਹਦੇ ਕਰਕੇ ਸਾਡੇ ਕੋਲ ਪੈਸਾ ਨਹੀਂ ਆ ਰਿਹਾ ਉਹ ਜਿਹੜਾ ਅੱਜ ਪੰਜਾਬ ਦੇ ਵਿੱਚ ਜਿਹੜਾ 27 ਡਿਪੂ ਜਿਹੜੇ ਹੋਏ 3 ਵਜੇ ਤੋਂ ਬੰਦ ਕਰ ਦਿੱਤੇ ਗਏ ਆ ਸ਼ਾਮ ਦੇ ਕਰਜ ਵਿਭਾਗ ਵੱਲੋਂ ਤੱਕਾ ਜਾਰੀ ਕੀਤੀ ਜਾਂਦੀ ਆ ਤਾਂ ਵਧੀਆ ਗੱਲ ਆ ਅਗਰ ਵਿਭਾਗ ਵੱਲੋਂ ਪਰਖਾ ਜਾਰੀ ਨਹੀਂ ਕੀਤੀ ਜਾਂਦੀ ਤਾਂ ਕੱਲ ਨੂੰ ਪੂਰੇ ਪੰਜਾਬ ਦੇ ਬੱਸ ਸਟੈਂਡ ਦੇ ਨਾਲ ਨਾਲ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਟਰਾਂਸਪੋਰਟ ਆ ਜਿਹੜੀ ਪਣ ਬੱਸ ਕੀ ਅੱਜ ਚੋੜ ਦੇ ਇਹਦਾ ਚੱਕਾ ਜਾਮ ਕਰਕੇ ਮੁਲਾਜ਼ਮਾਂ ਦਾ ਉਹ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਉਹਦਾ ਜ਼ਾਹਰ ਕਰਨਗੇ ਸੋ ਸੋ ਐਸੇ ਮਸਲੇ ਨੂੰ ਲੈ ਕੇ ਲੋਕਾਂ ਦੇ ਨਾਲ ਵੀ ਗੱਲ ਕੀਤੀ ਗਈ ਆ ਸਵਾਰੀਆਂ ਦੇ ਨਾਲ ਗੱਲ ਕੀਤੀ ਗਈ ਜਿਨ੍ਹਾਂ ਦੀ ਖੱਜਲ ਖਵਾਰੀ ਹੋਈ ਆ ਆਓ ਲੋਕਾਂ ਦੇ ਨਾਲ ਵੀ ਤੁਹਾਡੀ ਰੋਬਰੂ ਗੱਲਬਾਤ ਕਰਾਉਣੇ ਆ ਕੀ ਕਹਣਾ ਲੋਕਾਂ ਦਾ ਪਬਲਿਕ ਪਰੇਸ਼ਾਨ ਹੋ ਰਹੀ ਆ ਬੱਸਾਂ ਤੇ ਜਾਣ ਵਾਸਤੇ ਇਹਦੇ ਬਾਰੇ ਗੱਲ ਹੋਈ ਆ ਇੱਥੇ ਅਇਤੇ ਕੋਈ ਸਾਥ ਬੈਠੇ ਕੋਈ ਸਾਡੀ ਕੋਈ ਬੱਚੇ ਆ ਗਿਆ ਇੱਥੇ ਹਨਾ ਸੌ ਬਸ ਹੋ ਜਾਂਦਾ ਜੀ ਅਤੇ ਇਹੀ ਕਹਿਣਾ ਉਹਨਾਂ ਨੂੰ ਦਰਖਾਹ ਪੈਣੀ ਚਾਹੀਦੀ ਹੈ ਜੇ ਇੰਨਾ ਪਰ ਇਹਨਾਂ ਰਾਤ ਬਹੁਤ ਸੀਗਾ ਅਜੇ ਤਾਂ ਘਟ ਗਿਆ ਹੈਗਾ ਚਲੋਂ ਦੇ ਬਸ ਢੀਕ ਰਹੇ ਆ 2 ਘੰਟੇ ਹੋ ਗਏ ਕਿਹੜੇ ਪਿੰਡ ਜਾਣਾ ਪਾਪਾ ਔਰ ਉਮੀਦ ਹੈ ਕਿ ਬਾਸਾ ਹੋਵੇ ਨਹੀਂ ਤਾਂ ਕੋਈ ਪਤਾ ਹੀ ਨਹੀਂ ਕੀ ਹੋਣਾ ਬਸ ਨਹੀਂ ਹੋਈ ਤਾਂ ਕੱ데 ਜਾਊਂਗੇ ਫਿਰ ਸੱਜਲ ਕਰਾਵੀ ਹੈ ਤਾਂ ਪਰ ਸਰਕਾਰਾਂ ਦੀ ਇਹ ਤਾਂ ਗਲਤੀ ਹੈਗੀ ਕੀ ਨਾਮ ਹੈ ਤੁਹਾਡਾ ਜਸਮੇਲ ਸਿੰਘ ਤੇ ਅੱਜ ਜੇ ਬਾਸਾ ਠੱਲੇ ਆਇਓ ਬਸਾਂ ਬੰਦਾ ਇਹ ਵਾਰ ਕੀ ਕਹਿਣਾ ਚਾਹੁੰਦਾ ਸਰਕਾਰ ਕਹਿ ਰਹੀ ਖਾ ਖਾਫ ਕਰੀ ਤਨਖਾਹ ਨਹੀਂ ਪਾਰੀ ਡਰਾਈਵਰ ਕਨੈਕਟਰ ਦਾ ਬੋਲ ਰਿਹਾ ਹੈ ਕਿ ਪੈਂਡ ਜਾਣਾ ਸੀ ਹਾਂਜੀ ਕਿਹੜੇ ਪਲੇ ਜਾਣਾ ਸੀ ਗੁਰੂਸਰ ਜਾਣਾ ਸੀ ਔਰ ਇਹ ਵੀ ਲੈ ਗੱਡੀਆਂ ਦਿੱਖਤਾ ਸਾਹਮਣਾ ਕਰਨਾ ਪੈ ਰਿਹਾ ਪਬਲਿਕ ਰੂਟ ਦਾ ਤੁਹਾਨੂੰ ਹਰ ਸਾਡੇ ਵਾਲੀ ਸਾਈਡ ਦਾ ਰੋਡ ਵੇ ਜਾ ਨਹੀਂ ਰਹੀ ਉਧਰ ਤਾਂ ਸਿਰਫ ਦੀ ਬੱਸ ਚੱਲਦੀ ਸਾਨੂੰ ਤਾਂ ਕੋਈ ਇੱਕ ਨਹੀਂ ਸਾਡੇ ਦਾ ਬਾਹਰ ਬੱਸ ਚੱਲੀ ਜਾਂਦੀ ਕਿਤੇ ਪਾਸੇ ਤਾਂ ਚੱਲਦੀ ਗੇ ਬੇਟ ਨਾਲ ਬਾਹਰ ਚੱਲ ਰਹੀ ਹੈ